ਮਾਮਲਾ ਸੁਲਤਾਨਪੁਰ ਦੇ ਨਜ਼ਦੀਕੀ ਪਿੰਡ ਸੇਚਾ ਤੋਂ ਸਾਹਮਣੇ ਆਇਆ ਹੈ, ਜਿੱਥੇ ਗੁਰੂ ਘਰ ਦੇ ਗ੍ਰੰਥੀ ਸਿੰਘ ਉੱਤੇ ਹਮਲਾ ਕਰ ਉਸ ਨਾਲ ਕੁੱਟਮਾਰ ਕੀਤੀ ਗਈ। ਗ੍ਰੰਥੀ ਸਿੰਘ ਦਾ ਆਰੋਪ ਹੈ ਕਿ ਹਮਲਾਵਰ ਨਸ਼ਾ ਤਸਕਰੀ ਦਾ ਧੰਦਾ ਕਰਦੇ ਸਨ ਤੇ ਗੱਡੀ ਨੂੰ ਗੁਰੂ ਘਰ 'ਚ ਖੜ੍ਹੀ ਕਰਨ ਤੋਂ ਮਨ੍ਹਾ ਕਰਨ ਤੇ ਉਸ ਤੇ ਹਮਲਾ ਕਰ ਦਿੱਤਾ ਗਿਆ। ਲਿਹਾਜ਼ਾ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਇੱਕ ਮਹਿਲਾ ਸਣੇ ਚਾਰ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਹੈ।
ਹਾਂਜੀ, ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ?
ਮੇਰਾ ਨਾਮ ਜੀ ਜੀਤ ਸਿੰਘ ਹੈ ਜੀ, ਸਨ of Harnek Singh. ਮੈਂ ਸੇਚਾ ਨਗਰ ਦਾ ਰਹਿਣ ਵਾਲਾ ਪਿੰਡ ਦਾ। ਮੈਂ ਗੁਰਦੁਆਰਾ ਸਾਹਿਬ 13-14 ਸਾਲ ਤੋਂ ਸੇਵਾ ਕਰ ਰਿਹਾ ਗ੍ਰੰਥੀ ਸਾਹਿਬਾਨ ਦੀ। ਉੱਥੋਂ ਦੇ ਕੋਈ ਨਸ਼ਾ ਤਸਕਰ ਹਨ, ਤਕਰੀਬਨ 4-5 ਜੀ ਹਨ ਪਰਿਵਾਰ ਦੇ। ਬਹੁਤ ਹੀ ਜ਼ਿਆਦਾ ਧੰਦਾ ਮਾੜਾ ਕਰਦੇ ਹਨ, ਚਿੱਟੇ ਦਾ ਕੰਮ ਕਰਦੇ ਹਨ। ਉਹ ਰੋਜ਼ ਹੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਖਿਲਾਰਦੇ ਸਨ ਗੁਰਦੁਆਰਾ ਸਾਹਿਬ। ਉਹਨਾਂ ਨੂੰ ਮੈਂ ਕਿਹਾ, ਭਾਈ ਵੀ ਗੱਡੀ ਨਾ ਲਾਓ ਇੱਥੇ, ਇਹਦੇ ਵਿੱਚ ਨਸ਼ਾ ਲਿਆਣ ਕੇ ਤੁਸੀਂ ਗੁਰਦੁਆਰੇ ਗੱਡੀ ਡੱਕ ਦਿਓ, ਮਾੜੀ ਗੱਲ ਹੈ, ਗੁਰੂ ਘਰ ਇਹ ਕੰਮ ਚੰਗਾ ਨਹੀਂ ਹੈ। ਤੇ ਉਹਨਾਂ ਨੇ ਜਾਣੀ ਕਿ ਸਾਡੇ ਸੰਗਰਾਂਦ ਦੀ ਸੰਗਰਾਂਦ ਭੋਗ ਪੈਂਦਾ ਅਖੰਡ ਪਾਠ ਸਾਹਿਬਾਨਾਂ ਦਾ, ਜਾਣੀ ਕਿ ਸੰਗਰਾਂਦ ਵਾਲੇ ਦਿਨ ਤੋਂ ਦੂਏ ਦਿਨ ਭੋਗ ਪਿਆ ਵਾ। ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ, ਉਹਨਾਂ ਨੇ ਮੈਨੂੰ ਅੰਦਰ ਵਾੜ ਕੇ ਨਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਪੱਗ ਲਾਹ ਦਿੱਤੀ, ਕੇਸਾਂ ਨੂੰ ਜਾਣੀ ਕਿ ਖਿੱਚਿਆ। ਤੇ ਜਦੋਂ ਮੈਂ ਛੁੱਟ ਛਡਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਟੋਕੀ ਮਾਰੀ ਆ, ਮੇਰਾ ਸਿਰ ਵੱਢ ਦਿੱਤਾ ਉਹਨਾਂ ਨੇ। ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀਆਂ, ਬਹੁਤ ਜ਼ਿਆਦੀਆਂ ਮੈਨੂੰ ਸੱਟਾਂ ਲਾਈਆਂ। ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏ। ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ।
ਕਿੰਨੇ ਲੋਕਾਂ ਤੇ ਹਮਲਾ ਹੋਇਆ?
ਹਾਂਜੀ।
ਕਿੰਨੇ ਲੋਕ ਜ਼ਖਮੀ ਨੇ?
ਤਕਰੀਬਨ ਮੇਰੀ ਮਾਤਾ ਦੀ ਬਾਂਹ ਤੋੜ ਗਏ ਆ, ਮੇਰੇ ਸਿਰ ਤੇ ਸੱਟ ਲੱਗ ਗਿਆ, ਮੇਰੇ ਲੱਕ 'ਚ ਵੀ ਸੱਟ ਲੱਗ ਗਿਆ।
ਕਿੰਨੇ ਜਣੇ ਸੀ ਉਹ?
ਇਹ ਤਕਰੀਬਨ 5 ਜੀ ਸਨ।
ਤੇਜ਼ਧਾਰ ਹਥਿਆਰ ਵੀ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਤਿੱਖੇ ਹਥਿਆਰ ਸਨ। ਇੱਕ ਦੇ ਹੱਥ ਟੋਕੀ ਸੀ, ਕੋਈ ਕਿਰਪਾਨ, ਕੋਈ ਡਾਂਗਾ ਸੋਟੇ, ਇਸ ਤਰ੍ਹਾਂ ਕਰਕੇ ਹਥਿਆਰ ਤਿੱਖੇ ਸਨ ਉਹਨਾਂ ਕੋਲ।
ਪਹਿਲਾਂ ਵੀ ਕਦੇ ਤੁਹਾਡਾ ਇਦਾਂ ਉਹਨਾਂ ਨਾਲ ਝਗੜਾ ਹੋਇਆ ਹੋਵੇ?
ਨਹੀਂ ਜੀ, ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਸੀ ਗੱਲਬਾਤ ਇਸੇ ਗੱਡੀਆਂ ਦੇ ਸੰਬੰਧ ਦੇ ਵਿੱਚ। ਮੈਂ ਕਿਹਾ ਉੱਥੇ ਗੱਡੀ ਨਾ ਲਾਓ, ਤੁਸੀਂ ਮਾੜਾ ਕਰਮ ਕਰਦੇ ਹੋ। ਇਸ ਕਰਕੇ ਉਹਨਾਂ ਮੇਰੇ ਉੱਤੇ ਹਮਲਾ ਕੀਤਾ ਹੈ। ਸਰਕਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਲ ਰਹੇ ਹਨ ਨੈੱਟ ਦੇ ਉੱਪਰ, ਜਿਨ੍ਹਾਂ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ।
ਸਰਕਾਰ ਤਾਂ ਕਹਿੰਦੀ ਨਸ਼ਾ ਖਤਮ ਹੋ ਗਿਆ, ਨਸ਼ਾ ਨਹੀਂ ਵਿਕ ਰਿਹਾ।
ਸ਼ਰੇਆਮ ਨਸ਼ਾ ਵੇਚ ਰਹੇ ਆ ਜੀ। ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ। ਇਹ ਬਹੁਤ ਹੀ ਵੱਡੇ ਨਸ਼ੇ ਦੇ ਤਸਕਰ ਹਨ, ਬਹੁਤ ਵੱਡੇ ਨਸ਼ੇ ਦੇ ਵਪਾਰੀ ਹਨ। ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀਣ ਨਹੀਂ ਦੇਣ ਦਾ। ਬਹੁਤ ਹਮਲੇ ਅੱਗੇ ਵੀ ਇਹਨਾਂ ਕੀਤੇ ਆ ਲੋਕਾਂ ਉੱਪਰ। ਕਹਿੰਦੇ ਹਾਂ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ, ਇੱਥੋਂ ਤੱਕ ਧਮਕੀਆਂ ਦਿੱਤੀਆਂ ਜੀ ਇਹਨਾਂ।